ਇੱਕ ਤਿਆਰ ਖੜੀ ਆ ਕੰਪਲੀਟ, ਇੱਕ ਬਣਨ ਲੱਗ ਰਹੀ ਆ, ਇੱਕ ਆਪਣੀ ਤਿਆਰ ਖੜੀ ਆ।
ਅਗਰ ਆਪਾਂ ਰੇਟ ਵਗੈਰਾ ਦੀ ਗੱਲ ਕਰੀਏ, ਰੇਟ ਵਗੈਰਾ?
ਰੇਟ ਵਗੈਰਾ ਵੀਰੇ ਸਾਰਾ ਅਸੀਂ ਪਤਾ ਕਰਕੇ ਫੇਰ ਕਰਾਈ ਆ ਬਾਈ ਤੋਂ। ਪੂਰਾ ਸਾਨੂੰ ਮਾਰਜਨ 'ਚ ਕੰਮ ਕਰਿਆ ਬਾਈ ਨੇ।
ਪੂਰੇ ਮਾਰਜਨ ਚ, ਮਤਲਬ ਜਿੰਨਾ ਤੁਸੀਂ ਰੁਪਈਆ ਲਾਇਆ ਉਹ ਤੋਂ ਮਤਲਬ ਤੁਹਾਨੂੰ ਵੱਧ ਵੱਧ ਕੇ ਚੀਜ਼
ਵੱਧ ਕੇ, ਹਾਂ।
ਇਹ ਤੇ ਸਾਡੀ ਕੋਈ ਪਟੀਨ ਨਹੀਂ ਲਾਈ ਹੋਈ, ਕੁਛ ਨਹੀਂ ਲਾਇਆ ਹੋਇਆ ਹੈਗਾ।
ਸੰਤੁਸ਼ਟੀ ਮਿਲੀ ਆ।
ਇਹ ਟਰਾਲੀ
ਹੁਣ ਇਸ ਤਰ੍ਹਾਂ ਵੀਰੇ ਪੈਸੇ ਵੀ ਲਾਉਣੇ ਨੇ, ਮਟੀਰੀਅਲ ਵਧੀਆ ਲਵਾਓ, ਵਧੀਆ ਤਸੱਲੀ ਬਖਸ਼ ਕੰਮ ਕਰਾਓ।
ਅਗਲੇ ਨੂੰ ਬੁਲਾਵਾਂਗੇ ਉਰੇ ਪਹਿਲਾਂ। ਆਹ ਦੇਖ, ਹੁਣ ਟਰਾਲੀ ਤਿਆਰ ਹੋਈ ਜਾਂਦੀ ਐ ਨਹੀਂ।
ਸਾਨੂੰ ਇੰਨੀ ਆਸ ਨਹੀਂ ਸੀ ਵੀ ਇੰਨਾ ਵਧੀਆ ਕਰ ਦੇਣਗੇ ਬਾਈਆਂ ਨੇ, ਸਾਡਾ ਪੂਰਾ ਚਿੱਤ ਖੁਸ਼ ਹੋ ਗਿਆ ਅੱਜ।
ਹਾਂਜੀ, ਤੇ
ਬੰਦਾ ਸਾਈ ਵੀ ਬਣਾ ਸਕਦਾ ਜੇ ਬੰਦੇ ਨੂੰ ਨਹੀਂ ਵੀ ਪਸੰਦ ਤੇ ਜਿਵੇਂ ਆਪਾਂ ਪਹਿਲਾਂ ਵੀਡੀਓ ਵਿੱਚ ਕਿਹਾ ਸੀ, ਜਿਵੇਂ ਹੁਣ ਆਹ ਟਰਾਲੀ ਹੈ ਜੀ, ਆਪਾਂ ਇੱਕ ਵਾਰੀ ਤਾਂ ਹਿੱਸਾ ਤਿਆਰ ਕਰਕੇ ਖੜਾ ਦਿੰਦੇ ਆ, ਉਹ ਤੋਂ ਬਾਅਦ ਬੰਦੇ ਨੂੰ ਬੁਲਾ ਕੇ ਚੈੱਕ ਕਰਾ ਕੇ।
ਨਹੀਂ ਵੀ ਫਿੱਟ ਆਉਂਦੀ, ਹਾਂਜੀ ਹਾਂ। ਹਾਂ, ਇਹ ਜਿਵੇਂ ਆਹ ਦੇਖੋ।
ਇਹ ਜੀ ਗੱਲ ਨਹੀਂ, ਕੋਈ ਕਹਿਣਾ ਕੁਛ ਹੋਰ ਵੀ ਲਾਉਣਾ ਕੁਛ ਹੋਰ, ਉਹ ਕੰਮ ਨਹੀਂ ਹੈਗਾ ਬਾਈਆਂ ਦਾ। ਜਿਹੜਾ ਕਹਿਤਾ ਉਦੋਂ ਸਾਨੂੰ ਵੱਧ ਕੇ ਪੂਰਾ ਵਧੀਆ ਇਦਾਂ ਲੱਗਿਆ ਵੀ ਅਸੀਂ ਕਿਹਾ ਬਾਈਆਂ ਨੂੰ ਐਂ ਸੀ ਵੀ।
ਬਾਕੀ ਮੇਨ ਗੱਲ ਰਹੀ, 4-4 ਮਹੀਨੇ ਦੇ ਇਹਨਾਂ ਕੋਲ ਅੱਜ ਦੇ ਟਾਈਮ 'ਚ ਬੁਕਿੰਗ ਚੱਲ ਰਹੀ ਆ। ਪਹਿਲਾਂ 3-3 ਮਹੀਨੇ ਸੀ, ਅੱਜ ਦੇ ਟਾਈਮ 'ਚ ਇਹਨਾਂ ਕੋਲ 4-4 ਮਹੀਨੇ ਦੀ ਬੁਕਿੰਗ ਚੱਲ ਰਹੀ ਆ।
ਬਾਰੇ ਆਪਣੇ ਪਤੀ ਚੱਲਦੇ ਜੋ ਇਹਨਾਂ ਟਰਾਲੇ ਚੱਲਦੇ ਆ ਦੂਰ ਦੂਰ ਤੱਕ।
ਦੂਰ ਦੂਰ ਤੱਕ ਬਾਈਆਂ ਦਾ ਨਾਂ ਚੱਲਦਾ, ਮਸ਼ਹੂਰ ਆ, ਤਾਂ ਕਰਕੇ ਤੁਹਾਨੂੰ ਪਤਾ ਲੱਗ ਹੁਣ ਜਿਵੇਂ ਅਸੀਂ ਆਪਣੀ ਟਰਾਲੀ ਖੜੀ ਆ ਫੁੱਲ, ਮਤਲਬ ਤੁਹਾਨੂੰ ਓਕੇ ਦੀ ਰਿਪੋਰਟ ਹੈ ਟਰਾਲੀ ਜੋ ਇਹਨਾਂ ਨੇ ਬਾਈਆਂ ਨੇ ਗੱਲ ਕਹੀ ਸੀ ਤੁਹਾਨੂੰ, ਉਹ ਚੀਜ਼ ਦਿੱਤੀ ਇਹਨਾਂ ਨੇ ਕੰਪਲੀਟ ਕਰਕੇ?
ਫੇਰ ਸਾਨੂੰ ਪਤਾ ਲੱਗਿਆ। ਜਮਾ ਓਕੇ ਰਿਪੋਰਟ ਆ, ਦਿਲ ਖੁਸ਼ ਹੋ ਗਿਆ। ਵੱਧ ਕੇ ਹੋਇਆ, ਸਾਨੂੰ ਇੰਨੀ ਆਸ ਨਹੀਂ ਸੀ।
ਅੱਛਾ, ਇੰਨੀ ਆਸ ਸੀ, ਉਸ ਤੋਂ ਵੱਧ ਕੇ ਤੁਹਾਨੂੰ ਮਿਲ ਗਿਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Husanpreetbatuha, ਤੁਹਾਡਾ ਸਵਾਗਤ ਕਰਦਾ ਨਵੀਂ ਵੀਡੀਓ ਵਿੱਚ। ਜਿਵੇਂ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਟਰਾਲੀਆਂ ਇੱਕ ਤਿਆਰ ਖੜੀ ਆ ਕੰਪਲੀਟ, ਇੱਕ ਬਣਨ ਲੱਗ ਰਹੀ ਆ, ਇੱਕ ਆਪਣੀ ਤਿਆਰ ਖੜੀ ਆ। ਆਪਾਂ ਫਿਰ ਤੋਂ ਪਹੁੰਚੇ ਆ ਗੋਬਿੰਦ ਵਰਕਰਸ ਲੌਂਗੋਵਾਲ ਤੇ, ਆਪਣੇ ਨਾਲ ਹੀ ਸੰਤ ਅਤਰ ਸਿੰਘ ਖੇਤੀਬਾੜੀ ਸਟੋਰ ਦੇ ਨਾਲ ਹੀ ਬਾਈਆਂ ਦੀ ਸ਼ਾਪ ਆ। ਪਹਿਲਾਂ ਵੀ ਇਹਨਾਂ ਦੀ ਵੀਡੀਓ ਪਾਈ ਸੀ, ਬਹੁਤ ਅੱਛਾ ਰਿਸਪੌਂਸ ਮਿਲਿਆ, ਬਹੁਤ ਸਾਨੂੰ ਸੁਣਨ ਨੂੰ ਮਿਲਿਆ ਕਸਟਮਰ ਵੀ ਬਹੁਤ ਵਧੀਆ ਟਰਾਲੀਆਂ ਬਣਾਉਂਦੇ ਨੇ। ਤੇ ਆਓ ਆਪਾਂ ਅੰਦਰ ਵਰਕਸ਼ਾਪ ਤੇ ਦੇਖਦੇ ਹਾਂ ਵੀ ਕੀ ਗੱਲਬਾਤ ਆ, ਵੀ ਮਟੀਰੀਅਲ ਵਗੈਰਾ ਦੀ ਗੱਲ ਕਰਦੇ ਆ ਤੇ ਆਪਣੇ ਜਿਵੇਂ ਲਿਫਟ ਪੰਪ ਹੋ ਗਏ, ਹੋਰ ਵੀ ਟਰਾਲੀ ਬਾਰੇ ਜੋ ਵੀ ਨੌਲੇਜ ਹੁੰਦੀ ਸਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਆ ਜੀ। ਤੇ ਬਾਕੀ ਪਿਛਲੀ ਵੀਡੀਓ ਵਿੱਚ ਆਪਣੇ ਥੋੜ੍ਹੀਆਂ ਕਮੀ ਪੇਸ਼ੀਆਂ ਰਹੇ ਸੀ, ਉਹ ਕਮੀਆਂ ਪੇਸ਼ੀਆਂ ਨੂੰ ਆਪਾਂ ਇਸ ਵੀਡੀਓ ਵਿੱਚ ਸੁਧਾਰਾਂਗੇ। ਜਿਵੇਂ ਕਿ ਕਮੀ ਪੇਸ਼ੀ ਆਪਾਂ ਸਭ ਤੋਂ ਮੇਨ ਗੱਲ ਕਰੀਏ ਪਿਛਲੀ ਵੀਡੀਓ ਵਿੱਚ, ਬਟ ਇਸ ਬਾਰੇ ਨਾ ਸੁਪਰ ਡੀਲਕਸ ਮਾਡਲ ਤਿਆਰ ਕਰਕੇ ਟਰਾਲੀਆਂ ਦੇ, ਜਿਵੇਂ ਕਿ ਅੱਜ ਕੱਲ ਜਿਵੇਂ ਟਰਾਲੀਆਂ ਦੇ ਵਿੱਚ ਲਾਈਟਾਂ ਵਗੈਰਾ ਰਾਤ ਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ। ਅੱਜ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਲਾਈਟਾਂ ਵਗੈਰਾ, ਹਿੱਸਾ ਵਗੈਰਾ, ਲੋਹੇ ਵਗੈਰਾ ਦੀ ਗੱਲ ਕਰਾਂਗੇ, ਕਿੱਥੇ ਤੱਕ ਬਜਟ ਚੱਲ ਜਾਂਦਾ, ਕਿਹੋ ਜਿਹੀ ਟਰਾਲੀ ਤਿਆਰ ਹੁੰਦੀ ਆ, ਸਾਰੀਆਂ ਗੱਲਾਂ ਬਾਤ ਕਰਦੇ ਆ। ਆਓ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਨਾਲ ਖੜੇ ਨੇ ਮਿਸਤਰੀ ਸਤਨਾਮ ਸਿੰਘ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਧੀਆ ਰਿਸਪੌਂਸ ਰਿਹਾ ਆਪਣਾ।
ਹਾਂਜੀ, ਹਾਂਜੀ।
ਬਹੁਤ ਦੂਰੋਂ ਦੂਰੋਂ ਬੰਦੇ ਆਏ, ਮੰਨ ਕੇ ਚਲੋ ਪਟਿਆਲੇ ਸਾਈਡ ਦੇ, ਹੋਰ ਵੀ ਮੋਗੇ ਮਾਗੇ ਸਾਈਡ ਦੇ, ਬਹੁਤ ਬਹੁਤ ਦੂਰੋਂ ਪਹੁੰਚਦੇ ਆ ਆਪਣੇ ਕੋਲੇ।
ਦੂਰੋਂ ਆਏ, ਬਹੁਤ। ਤਿਆਰ ਹੋਈ ਜਾਂਦੀ ਹੈ ਜੀ, ਠੀਕ ਹੈ। ਇਹ ਟਰਾਲੀ ਐ ਨਹੀਂ ਹੈਗਾ, ਇਹ ਤੇ ਸਾਡੀ ਕੋਈ ਪਟੀਨ ਨਹੀਂ ਲਾਈ ਹੋਈ, ਕੁਛ ਨਹੀਂ ਲਾਇਆ ਹੋਇਆ ਹੈਗਾ। ਇਹ ਟਰਾਲੀ ਅਗਲੇ ਨੂੰ ਬੁਲਾਵਾਂਗੇ ਉਰੇ ਪਹਿਲਾਂ। ਆਹ ਦੇਖ, ਹੁਣ ਟਰਾਲੀ ਤਿਆਰ ਹੋਈ ਜਾਂਦੀ ਐ ਨਹੀਂ ਹੈਗਾ ਵੀ ਸਾਈ ਦੇ ਗਿਆ ਅਗਲਾ, ਰੰਗ ਮਾਰਤੀ ਟਰਾਲੀ, ਪੇਂਟ ਕਰਤੀ, ਅਗਲੇ ਨੂੰ ਕਹਿ ਦਾਂਗੇ ਵੀ ਲੈ ਜਾਓ ਪਾ ਕੇ, ਐਦਾਂ ਦੀ ਗੱਲ ਨਹੀਂ ਹੈਗੀ। ਅਗਲੇ ਨੂੰ ਉਰੇ ਬੁਲਾਵਾਂਗੇ, ਟਰਾਲੀ ਦਿਖਾਵਾਂਗੇ, ਦਿਖਾ ਕੇ ਅਗਲੇ ਨੂੰ ਫੇਰ ਪੇਂਟ ਮਾਰਾਂਗੇ।
ਬੰਦੇ ਨੂੰ ਤਸੱਲੀ ਕਰਾ ਕੇ ਫੇਰ ਪੇਂਟ ਕੀਤਾ ਜਾਊਗਾ। ਤੇ ਆਪਾਂ ਸਫਾਈ ਵਗੈਰਾ ਦੀ ਗੱਲ ਕਰੀਏ, ਬਹੁਤ ਹੀ ਐਦਾਂ ਨਹੀਂ ਲੱਗਦਾ ਵੀ ਉਹ ਵੈਲਡ ਕੀਤੀ ਹੁੰਦੀ ਹੈ। ਸਫਾਈ ਵਗੈਰਾ ਦੀ ਬਹੁਤ, ਤੇ ਜਿਵੇਂ ਤੁਸੀਂ ਪਟੀਨ
ਪਟੀਨ ਦਾ ਤਾਂ ਆਪਣੇ ਲਵੇ ਕੋਈ ਕੰਮ ਹੀ ਨਹੀਂ
ਕੰਮ ਹੀ ਨਹੀਂ ਹੈਗਾ ਜੀ। ਅੱਛਾ ਜੀ। ਤੇ ਜਿਵੇਂ ਦਾ ਰੰਗ ਚਾਹੁੰਦੇ ਹੋ ਬਾਈ, ਉਵੇਂ ਦਾ ਰੰਗ ਕੀਤਾ ਜਾਊਗਾ, ਤੁਹਾਡੇ ਹਿਸਾਬ ਨਾਲ ਟਰਾਲੀ ਹੋਊਗੀ ਤਿਆਰ। ਜੇ ਕਿਸੇ ਨੇ ਐਕਸਟਰਾ ਚੀਜ਼ਾਂ ਲਵਾਉਣੀਆਂ ਨੇ, ਜਿਵੇਂ ਆਹ ਉੱਤੇ ਆਪਣੀਆਂ ਗ੍ਰਿਲ ਲੱਗੀ ਹੋਈ ਆ, ਕਹਿਣ ਦਾ ਮਤਲਬ, ਤੇ ਇਹਦੇ ਆਪਣੀਆਂ ਜਾਲੀਆਂ ਦਾ ਵਿੱਚ ਹੀ ਰੇਟ ਹੁੰਦਾ ਜਾਂ ਅਲੱਗ ਹੁੰਦਾ ਜਿਹੜਾ ਆਪਾਂ ਉੱਤੇ?
ਨਹੀਂ, ਉਹ ਜਿਵੇਂ ਗਾਹਕ ਦੀ ਡਿਮਾਂਡ ਤੇ ਉਵੇਂ ਹੀ
ਉਵੇਂ ਹੀ ਕਰਦੇ ਆ ਜੀ। ਤੇ ਆਪਾਂ ਜੇਕਰ ਆਪਾਂ ਗੱਲ ਕਰੀਏ ਆਪਣੀ, ਕਿੱਥੇ ਹੈ ਜੀ ਆਪਣੀ ਵਰਕਸ਼ਾਪ ਇਹ?
ਇਹ ਵਰਕਸ਼ਾਪ ਆਪਣੀ ਹੈਗਾ ਜੀ ਸੰਗਰੂਰ ਜ਼ਿਲ੍ਹਾ ਜੀ, ਪਿੰਡ ਲੌਂਗੋਵਾਲ, ਨਾਲੇ ਦਾ ਪੁਲ ਆ ਜੀ ਉਰੇ, ਪੁਲ ਦੇ ਉੱਪਰ ਹੀ ਦੁਕਾਨ ਆ ਜੀ ਆਪਣੀ।
ਲੌਂਗੋਵਾਲ ਪੁਲ ਦੇ ਉੱਪਰ ਹੀ, ਜੌੜੇ ਪੁਲ ਕਹਿੰਦੇ ਨੇ, ਹੁਣ ਜੌੜੇ ਪੁਲ ਬਣ ਚੁੱਕੇ ਨੇ ਇੱਥੇ।
ਹਾਂਜੀ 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 ਹਾਂ।
ਤੇ ਜੇਕਰ ਆਪਣਾ ਗੱਲ ਕਰੀਏ ਆਪਣੇ ਕੰਟੈਕਟ ਨੰਬਰ ਵਗੈਰਾ ਦੀ ਇੱਕ ਵਾਰੀ ਤੇ।
ਕੰਟੈਕਟ ਨੰਬਰ ਹੈਗਾ ਜੀ 9855396456। ਰੁਪਈਆ ਆ ਗਿਆ ਜੀ ਦੀ ਟਰਾਲੀ ਹੈ ਜੀ।
ਗੋਬਿੰਦ ਵਰਕਰਸ ਲੌਂਗੋਵਾਲ।
ਗੋਬਿੰਦ ਰਿਪੇਅਰ ਵਰਕਸ ਲੌਂਗੋਵਾਲ। ਹਾਂਜੀ
ਇਹ ਜਿਸ ਕਿਸੇ ਵੀਰ ਨੂੰ ਵੀਰੇ ਟਰਾਲੀਆਂ, ਘੜੁੱਕੇ, ਆਪਣੇ ਫੀਟਰ ਜਿਹੜੇ ਕਹਿੰਦੇ ਨੇ, ਜੋ ਵੀ ਵਰਕਸ਼ਾਪ ਦਾ ਕੰਮ ਹੁੰਦਾ, ਜਿਹੜੇ ਵੀਰ ਨੇ ਕਰਵਾਉਣਾ, ਇਹਨਾਂ ਨਾਲ ਕੰਟੈਕਟ ਕਰ ਸਕਦਾ।
ਹਾਂਜੀ ਹਾਂ। ਬਾਕੀ ਬਾਅਦ ਆ ਵੀਰ ਆ ਗਿਆ ਜੀ, ਇਹਦੀ ਟਰਾਲੀ ਹੈ ਜੀ, ਇਹਦੇ ਨਾਲ ਤੁਹਾਡੀ ਗੱਲ ਕਰਵਾਉਣੇ ਆ ਜੀ। ਹਾਂਜੀ, ਇਹ ਤੁਹਾਨੂੰ ਸਾਰਾ ਦੱਸ ਦੂ ਜੀ ਆਪਣੇ ਬਾਰੇ ਵੀ ਕਿਵੇਂ ਕੀ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਵੀਰੇ। ਜਗਸੀਰ ਸਿੰਘ ਵੀਰੇ, ਕਾਲੇ ਕਿਆ ਵੀਰੇ।
ਕਿੱਥੋਂ ਆਏ ਜੀ ਆਪਾਂ ਜੀ? ਅੱਛਾ, ਇਹ ਟਰਾਲੀ ਤੁਸੀਂ ਤਿਆਰ ਕਰਵਾਈ ਆ ਸੁਪਰ ਡੀਲਕਸ ਮਾਡਲ?
ਹਾਂਜੀ ਵੀਰੇ,
ਹਾਂਜੀ, ਤੇ ਆਪਾਂ ਇਹਦੀ ਗੱਲ ਕਰੀਏ ਆਪਣੀ ਕੁਆਲਿਟੀ ਵਗੈਰਾ ਤੁਹਾਨੂੰ ਕਿੱਦਾਂ ਦੀ ਲੱਗੀ ਇਹਨਾਂ ਕੋਲੇ?
ਕੁਆਲਿਟੀ ਬਹੁਤ ਵਧੀਆ ਲੱਗੀ ਵੀਰੇ। ਪਹਿਲਾਂ ਕੁਆਲਿਟੀ ਦੇਖ ਕੇ ਅਸੀਂ ਫੇਰ ਹੀ ਟਰਾਲੀ ਫਿੱਟ ਕਰਨ ਆਏ ਦੇਖੀ।
ਅੱਛਾ ਜੀ, ਤੇ ਆਪਾਂ ਨੂੰ ਵਰਕਸ਼ਾਪ ਤੇ ਪਹਿਲਾਂ ਵੀ ਆਪਾਂ ਕੰਮ ਕੁਮ ਕਰਵਾਇਆ ਇਹਨਾਂ ਤੋਂ?
ਨਹੀਂ ਵੀਰੇ, ਅਸੀਂ ਟਰਾਲੀਆਂ ਹੀ ਦੇਖੀਆਂ ਬਾਈਆਂ ਦੇ ਬਣਦੇ, ਹਾਂ, ਜਾਂ ਪੀਟਰ ਜਿਹੜੇ ਵਰਕਸ਼ਾਪ ਬਾਰੇ ਆਪਾਂ ਨੂੰ ਪਤਾ ਹੀ ਹੈ, ਚੱਲਦੇ ਜੋ ਇਹਨਾਂ ਟਰਾਲੀ ਚੱਲਦੇ ਆ ਦੂਰ ਦੂਰ ਤੱਕ, ਸਾਰੇ ਦੇਖਦੇ ਰਹੇ।
ਟਰਾਲੀ ਦੇਖਿਆ, ਪਤਾ ਕਿੱਥੋਂ ਲੱਗਿਆ ਜੀ ਆਪਾਂ ਨੂੰ ਵਰਕਸ਼ਾਪ ਬਾਰੇ ਜੀ? ਅੱਛਾ, ਦੂਰ ਦੂਰ ਤੱਕ ਬਾਈਆਂ ਦਾ ਨਾਂ ਚੱਲਦਾ, ਮਸ਼ਹੂਰ ਆ, ਤਾਂ ਕਰਕੇ ਤੁਹਾਨੂੰ ਪਤਾ ਲੱਗ ਗਿਆ ਜੀ।
ਹਾਂ, ਫੇਰ ਸਾਨੂੰ ਪਤਾ ਲੱਗਿਆ। ਹਾਂ,
ਤੇ ਹੁਣ ਜਿਵੇਂ ਤੁਸੀਂ ਆਪਣੀ ਟਰਾਲੀ ਖੜੀ ਆ ਫੁੱਲ, ਮਤਲਬ ਤੁਹਾਨੂੰ ਓਕੇ ਦੀ ਰਿਪੋਰਟ ਵਾਲੀ ਟਰਾਲੀ ਹੈ ਜੀ ਇਹ।
ਜਮਾ ਓਕੇ ਰਿਪੋਰਟ ਆ, ਦਿਲ ਖੁਸ਼ ਹੋ ਗਿਆ ਦੇਖ ਕੇ ਵੀਰੇ।
ਤੇ ਜੋ ਇਹਨਾਂ ਨੇ ਬਾਈਆਂ ਨੇ ਗੱਲ ਕਹੀ ਸੀ ਤੁਹਾਨੂੰ, ਉਹ ਚੀਜ਼ ਦਿੱਤੀ ਇਹਨਾਂ ਨੇ ਕੰਪਲੀਟ ਕਰਕੇ?
ਉਦੋਂ ਵੱਧ ਕੇ ਹੋਇਆ, ਸਾਨੂੰ ਇੰਨੀ ਆਸ ਨਹੀਂ ਸੀ।
ਅੱਛਾ, ਇੰਨੀ ਆਸ ਵੀ ਉਸ ਤੋਂ ਵੱਧ ਕੇ ਤੁਹਾਨੂੰ ਮਿਲ ਗਿਆ। ਜੇਕਰ ਆਪਾਂ ਰੇਟ ਵਗੈਰਾ ਦੀ ਗੱਲ ਕਰੀਏ, ਰੇਟ ਵਗੈਰਾ
ਹਾਂ, ਰੇਟ ਵਗੈਰਾ ਵੀਰੇ ਸਾਰਾ ਅਸੀਂ ਪਤਾ ਕਰਕੇ ਫੇਰ ਕਰਾਈ ਆ ਬਾਈਆਂ ਤੋਂ, ਪੂਰਾ ਸਾਨੂੰ ਮਾਰਜਨ ਚ ਕੰਮ ਕਰਿਆ ਬਾਈਆਂ ਨੇ।
ਪੂਰੇ ਮਾਰਜਨ ਚ, ਮਤਲਬ ਜਿੰਨਾ ਤੁਸੀਂ ਰੁਪਈਆ ਲਾਇਆ ਉਹ ਤੋਂ ਮਤਲਬ ਤੁਹਾਨੂੰ ਵੱਧ ਵੱਧ ਕੇ ਚੀਜ਼ ਮਿਲੀ ਆ।
ਹਾਂ, ਵੱਧ ਕੇ, ਹਾਂ, ਸੰਤੁਸ਼ਟੀ ਮਿਲੀ। ਹਾਂ,
ਤੇ ਬਾਕੀ ਵੀਰੇ ਜਿਹੜੇ ਹੋਰ ਵੀਰ ਵੀਡੀਓ ਦੇਖ ਰਹੇ ਨੇ, ਹੋਰ ਵੀ ਬਹੁਤ ਦੂਰ ਤੱਕ ਵੀਡੀਓ ਦੇਖਦੇ ਨੇ, ਟਰਾਲੀਆਂ ਹੋਰ ਵੀ ਬਹੁਤ ਬਹੁਤ ਦੂਰ ਤੱਕ ਜਾਂਦੀਆਂ ਨੇ, ਤੇ ਉਹਨਾਂ ਵੀਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਜਾਂਦੀਆਂ ਨੇ। ਇਹ ਚਾਹੁੰਦੇ ਇਸ ਤਾਂ ਵੀਰੇ ਪੈਸੇ ਵੀ ਲਾਉਣੇ ਨੇ, ਮਟੀਰੀਅਲ ਵਧੀਆ ਲਵਾਓ, ਵਧੀਆ ਤਸੱਲੀ ਬਖਸ਼ ਕੰਮ ਕਰਾਓ। ਪੂਰਾ ਵਧੀਆ ਬਾਈਆਂ ਦਾ ਕੰਮ ਕਰਿਆ ਹੋਇਆ ਹੋਇਆ, ਇਹੋ ਜਿਹੀ ਗੱਲ ਨਹੀਂ ਕੋਈ ਕਹਿਣਾ ਕੁਛ ਹੋਰ ਵੀ ਲਾਉਣਾ ਕੁਛ ਹੋਰ, ਉਹ ਕੰਮ ਨਹੀਂ ਹੈਗਾ ਬਾਈਆਂ ਦਾ। ਜਿਹੜਾ ਕਹਿਤਾ ਉਦੋਂ ਸਾਨੂੰ ਵੱਧ ਕੇ ਪੂਰਾ ਵਧੀਆ ਇਦਾਂ ਲੱਗਿਆ ਵੀ ਅਸੀਂ ਕਿਹਾ ਬਾਈਆਂ ਨੂੰ ਐਸ ਵੀ ਸਾਨੂੰ ਇੰਨੀ ਆਸ ਨਹੀਂ ਸੀ ਵੀ ਇੰਨਾ ਵਧੀਆ ਕਰ ਦੇਣਗੇ ਬਾਈਆਂ ਨੇ। ਸਾਡਾ ਪੂਰਾ ਚਿੱਤ ਖੁਸ਼ ਹੋ ਗਿਆ ਅੱਜ ਦੇਖ ਕੇ।
ਹਾਂਜੀ, ਤੇ ਜਿਵੇਂ ਵੀਰੇ ਬਾਈ ਨੇ ਕਿਹਾ ਵੀ ਜਿੰਨਾ ਬਾਈ ਨੇ ਸੋਚਿਆ ਸੀ ਉਹ ਤੋਂ ਵੱਧ ਕੇ ਬਾਈ ਨੂੰ ਦਿੱਤਾ ਗਿਆ, ਮਤਲਬ ਵੀ ਬਹੁਤ ਜ਼ਿਆਦਾ ਵਧੀਆ ਜੀ ਰੇਟ ਵਾਲੇ ਪਾਸੋਂ, ਕੁਆਲਿਟੀ ਵਾਲੇ ਪਾਸੋਂ। ਆਪਾਂ ਪਹਿਲਾਂ ਹੀ ਵੀਡੀਓ ਵਿੱਚ ਅਕਸਰ ਕਹਿੰਦੇ ਆਉਣੇ ਰਹਿੰਦੇ ਆ, ਰੇਟ ਤੇ ਕੁਆਲਿਟੀ ਦੀ ਆਪਣੀ ਵੀਰੇ ਫੁੱਲ ਗਾਰੰਟੀ ਹੋਊਗੀ। ਬਾਈ ਨੇ ਆਪਾਂ ਨੂੰ ਦੱਸਿਆ ਹੋਣਾ ਵੀ ਬਹੁਤ ਵਧੀਆ ਲੱਗਿਆ ਬਾਈ ਨੂੰ, ਬਾਈ ਚੱਲ ਕੇ ਆਇਆ ਦੂਰੋਂ।
ਫੁੱਲ ਗਾਰੰਟੀ
ਬਾਕੀ ਬਾਈ ਹੋਰ ਵੀ ਕਹਿ ਰਿਹਾ ਸਾਰਿਆਂ ਨੂੰ ਵੀ ਇਹਨਾਂ ਕੋਲੇ ਜ਼ਰੂਰ ਇੱਕ ਵਾਰੀ ਫੋਨ ਕਰਕੇ ਬਾਈਆਂ ਤੋਂ ਰੇਟ ਤੇ ਮਤਲਬ ਬਾਕੀ ਜਿਹਨੇ ਕੁਆਲਿਟੀ ਦੇਖਣਾ, ਜਦੋਂ ਤੁਸੀਂ ਮਰਜ਼ੀ ਵਰਕਸ਼ਾਪ ਤੇ ਆ ਸਕਦੇ ਹੋ ਜੀ। ਤੇ ਬਾਕੀ ਆਪਣੇ ਟਾਈਮ ਦੀ ਗੱਲ ਕਰੀਏ ਜੀ, ਇਹਨਾਂ ਨੇ ਕਿੰਨੇ ਟਾਈਮ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦਿੱਤੀ ਟਰਾਲੀ ਜੀ?
ਇਹਨਾਂ ਨੂੰ ਲੱਗ ਹੋ ਗਿਆ 25-30 ਕੋਈ ਵੀਰੇ, ਮਹੀਨੇ ਦੇ ਲਗਭਗ ਲਾ ਲਓ ਬਸ।
ਅੱਛਾ, 25। ਹਾਂ, ਫਿਰ ਜਿੱਦਾਂ ਮਤਲਬ ਵੀ ਵਧੀਆ ਚੀਜ਼ ਤਿਆਰ ਕਰਨੀ ਹੁੰਦੀ ਆ ਤਾਂ ਫਿਰ ਵਧੀਆ ਸ਼ੌਕ ਨਾਲ ਤਿਆਰ ਕੀਤੀ ਗਈ ਆ।
ਹਾਂ ਹਾਂ, ਟਾਈਮ ਤਾਂ ਲੱਗ ਜੇ। ਹਾਂ, ਨਹੀਂ ਇਦਾਂ ਨਹੀਂ ਵੀ ਬਾਹਲੇ ਸਾਨੂੰ ਗੇੜੇ ਹੀ ਮਰਵਾਏ ਬਾਈਆਂ ਨੇ।
ਤੇ
ਇੱਕ ਵਾਰ ਸਾਨੂੰ ਇੰਨੀ ਤਰੀਕ ਨੂੰ ਆ ਜਾਓ, ਸਾਨੂੰ 2 ਦਿਨ ਪਹਿਲਾਂ ਤਾਂ ਫੋਨ ਕਰਦੇ ਹੋ ਗਏ, ਹੁਣ ਸਾਤੋਂ ਪਹੁੰਚਣੇ ਆ ਕੋਈ ਕਾਰਨ ਕਰਕੇ। ਇਹੋ ਜਿਹੀ ਗੱਲ ਨਹੀਂ, ਖੈਰ ਜਿੰਨਾ ਅਸੀਂ ਸਮਾਂ ਚਾਹਿਆ ਉਨੇ ਕੁ ਹੋ ਗਿਆ ਕੰਮ।
ਠੀਕ ਹੈ, ਠੀਕ ਹੈ ਜੀ। ਅੱਛਾ, ਤੇ ਬਾਈ ਟਰੈਕਟਰ ਆ 13 ਹੈ 855, ਨਾਲ ਦਾ ਹੀ ਰੰਗ ਕਰਵਾਤਾ ਹੈ, ਮੈਚਿੰਗ ਕਰਾਤੀ, ਕਹਿਣ ਦਾ ਮਤਲਬ ਪੂਰੀ ਵੀ ਪੂਰੀ ਓਕੇ ਦੀ ਰਿਪੋਰਟ ਵਾਲੀ ਗੱਲਬਾਤ ਆ।
ਹਾਂਜੀ ਹਾਂਜੀ, ਮੈਚਿੰਗ ਕਰਾ ਦੀ ਵੀਰੇ। ਹਾਂਜੀ।
ਤੇ ਵੀਰੇ ਥੱਲੇ ਇੱਕ ਸਕਰੀਨ ਤੇ ਬਾਈਆਂ ਦੇ ਨੰਬਰ ਚੱਲ ਰਹੇ ਹੋਣਗੇ। ਗੋਬਿੰਦ ਰਿਪੇਅਰ ਵਰਕਸ਼ਾਪ ਪਿੰਡ ਲੌਂਗੋਵਾਲ ਤੇ ਆਪਾਂ ਖੜੇ ਆ ਜੀ। ਜਿਸ ਕਿਸੇ ਵੀਰ ਨੇ ਵੀਰੇ ਟਰਾਲੀਆਂ ਜਾਂ ਆਪਣੇ ਫੀਟਰ ਜਿਹੜੇ ਵਗੈਰਾ ਤਿਆਰ ਕਰਵਾਉਣੇ ਨੇ, ਉਹ ਬਾਈਆਂ ਨਾਲ ਕੰਟੈਕਟ ਕਰ ਸਕਦਾ, ਥੱਲੇ ਸਕਰੀਨ ਤੇ ਨੰਬਰ ਨੇ। ਧੰਨਵਾਦ ਜੀ।
ਜ਼ਿਲ੍ਹਾ ਜੀ, ਪਿੰਡ ਲੌਂਗੋਵਾਲ, ਨਾਲੇ ਦਾ ਪੁਲ ਆ ਜੀ ਉਰੇ, ਪੁਲ ਦੇ ਉੱਪਰ ਹੀ ਦੁਕਾਨ ਆ ਜੀ ਆਪਣੀ।
ਪੁਲ ਦੇ ਉੱਪਰ ਹੀ, ਜੌੜੇ ਪੁਲ ਕਹਿੰਦੇ ਨੇ, ਹੁਣ ਜੌੜੇ ਪੁਲ ਬਣ ਚੁੱਕੇ ਨੇ ਇੱਥੇ।
ਹਾਂਜੀ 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 ਹਾਂ।
ਤੇ।